ਸਤਿ ਸ਼੍ਰੀ ਅਕਾਲ ਵੀਵਰਸ, ਤੁਹਾਡਾ ਰੈਸਪੀ ਬੁੱਕ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਹਿਮਾਚਲ ਦੀ ਬਹੁਤ ਹੀ ਫੇਮਸ ਡਿਸ਼ ਕੱਦੂ ਦੀ ਮਾਣੀ। ਉਹਦੇ ਲਈ ਆਪਾਂ ਇੱਕ ਮੀਡੀਅਮ ਸਾਈਜ਼ ਕੱਦੂ ਨੂੰ ਛਿੱਲ ਕੇ ਕੱਟ ਲਵਾਂਗੇ ਤੇ ਉਹਨੂੰ ਕੁੱਕਰ ਵਿੱਚ ਪਾ ਕੇ ਇੱਕ ਵਿਸਲ ਲਵਾ ਦੇਵਾਂਗੇ। ਜਦੋਂ ਤੱਕ ਇਹ ਰੈਡੀ ਹੁੰਦਾ, ਉਦੋਂ ਤੱਕ ਆਪਾਂ ਜਿਹੜੀਆਂ ਬਾਕੀ ਆਪਣੇ ਇਨਗਰੀਡੀਐਂਟ ਆ, ਜਿੱਦਾਂ ਕਿ ਪਿਆਜ਼, ਟਮਾਟਰ, ਅਦਰਕ, ਲਸਣ, ਇਹਨਾਂ ਨੂੰ ਆਪਾਂ ਚੌਪ ਕਰ ਲਵਾਂਗੇ। ਫਾਈਨ ਚੌਪ ਕਰਕੇ ਆਪਾਂ ਇਹਨਾਂ ਨੂੰ ਯੂਜ਼ ਕਰਾਂਗੇ। ਅਤੇ ਆਪਾਂ ਦੋ ਅੰਬ ਲਵਾਂਗੇ ਅਤੇ ਉਹਨਾਂ ਦੀ ਪੱਕੇ ਹੋਏ ਅੰਬਾਂ ਦੀ ਆਪਾਂ ਪਿਊਰੀ ਬਣਾ ਲਵਾਂਗੇ। ਉਸ ਤੋਂ ਬਾਅਦ ਆਪਾਂ ਇੱਕ ਬਾਉਲ ਦੇ ਵਿੱਚ ਬਾਕੀ ਮਸਾਲੇ ਰੈਡੀ ਕਰਾਂਗੇ, ਜਿਵੇਂ ਮੇਥੀ ਦਾਣਾ, ਜੀਰਾ, ਸੌਂਫ, ਅਜਵਾਇਣ ਇੱਕ ਚੁਟਕੀ ਪਾ ਸਕਦੇ ਹਾਂ ਆਪਾਂ, ਅਤੇ ਕਲੌਂਜੀ ਲਵਾਂਗੇ। ਉਸ ਤੋਂ ਬਾਅਦ ਆਪਾਂ ਗੈਸ ਨੂੰ ਔਨ ਕਰਾਂਗੇ ਅਤੇ ਉਸ ਦੇ ਉੱਤੇ ਕੜਾਹੀ ਰੱਖਾਂਗੇ ਅਤੇ ਉਹਦੇ ਵਿੱਚ ਆਪਾਂ ਆਇਲ ਗਰਮ ਹੋਣ ਲਈ ਪਾ ਦੇਵਾਂਗੇ। ਅਤੇ ਜਦੋਂ ਇਹ ਆਇਲ ਚੰਗੀ ਤਰ੍ਹਾਂ ਨਾਲ ਗਰਮ ਹੋ ਜਾਏਗਾ, ਆਪਾਂ ਚੈੱਕ ਕਰ ਲਵਾਂਗੇ ਕਿ ਗਰਮ ਹੈ ਜਾਂ ਨਹੀਂ ਥੋੜ੍ਹਾ। ਉਸ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਿੰਗ ਪਾਵਾਂਗੇ, ਇੱਕ ਚੁਟਕੀ। ਉਸ ਤੋਂ ਬਾਅਦ ਜਿਹੜਾ ਮਸਾਲਾ ਆਪਾਂ ਰੈਡੀ ਕੀਤਾ ਸੀਗਾ, ਉਹ ਮਸਾਲਾ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਅਤੇ ਚੰਗੀ ਤਰ੍ਹਾਂ ਨਾਲ ਇਹਦਾ ਜਦੋਂ ਤੱਕ ਆਪਾਂ ਨੂੰ ਭੁੰਨ ਨਾ ਜਾਵੇ ਮਸਾਲਾ। ਅਤੇ ਉਸ ਤੋਂ ਬਾਅਦ ਆਪਾਂ ਬਾਕੀ ਇਨਗਰੀਡੀਐਂਟ ਰੈਡੀ ਕਰਾਂਗੇ, ਜਿਵੇਂ ਕਿ ਪਿਆਜ਼, ਅਦਰਕ, ਲਸਣ, ਜਿੰਜਰ ਗਾਰਲਿਕ ਦਾ ਆਪਾਂ ਪੇਸਟ ਵੀ ਪਾ ਸਕਦੇ ਹਾਂ ਇਹਦੇ ਵਿੱਚ, ਅਤੇ ਹਰੀ ਮਿਰਚ ਪਾ ਲਵਾਂਗੇ ਆਪਾਂ ਇਹਦੇ ਵਿੱਚ। ਅਤੇ ਇਹਨੂੰ ਹਲਕਾ ਹਲਕਾ ਹੌਲੀ ਹੌਲੀ ਭੁੰਨਾਂਗੇ, ਇਹਦਾ ਕਲਰ ਚੇਂਜ ਹੋਣ ਤੱਕ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। ਜਦੋਂ ਇਹ ਚੰਗੀ ਤਰ੍ਹਾਂ ਨਾਲ ਰੈਡੀ ਹੋ ਜਾਵੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਬਰੀਕ ਕੱਟਿਆ ਹੋਇਆ ਟਮਾਟਰ। I hope ਤੁਹਾਨੂੰ ਇਹ ਰੈਸਪੀ ਪਸੰਦ ਆਏਗੀ। ਹੁਣ ਇਹਦੇ ਵਿੱਚ ਨਮਕ, ਮਿਰਚ, ਗਰਮ ਮਸਾਲਾ ਅਤੇ ਅਮਚੂਰ ਪਾਊਡਰ ਥੋੜ੍ਹਾ ਜਿਹਾ ਪਾ ਲਵਾਂਗੇ, ਅੱਧਾ ਚਮਚ ਦੇ ਕਰੀਬ, ਇਹਨੂੰ ਖਟਾਸ ਦੇਣ ਵਾਸਤੇ। ਹੁਣ ਇਹਨੂੰ ਆਪਾਂ ਹੌਲੀ ਹੌਲੀ ਚੰਗੀ ਤਰ੍ਹਾਂ ਨਾਲ ਭੁੰਨਣਾ, ਜਦੋਂ ਤੱਕ ਕਿ ਇਹ ਚੰਗੀ ਤਰ੍ਹਾਂ ਨਾਲ ਮਿਕਸ ਨਹੀਂ ਹੋ ਜਾਂਦਾ ਅਤੇ ਇਹਦਾ ਕ ਚੰਗੀ ਤਰ੍ਹਾਂ ਨਾਲ ਕੱਚਾਪਨ ਦੂਰ ਨਹੀਂ ਹੋ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਭੁੰਨ ਲੈਣਾ। ਫਿਰ ਇਸ ਤੋਂ ਬਾਅਦ ਆਪਾਂ ਨੇ ਜਿਹੜਾ ਇੱਕ ਵਿਸਲ ਦਿੱਤੀ ਸੀ ਕੱਦੂ ਨੂੰ, ਉਹ ਆਪਾਂ ਨੇ ਇਹਦੇ ਵਿੱਚ ਐਡ ਕਰ ਲੈਣਾ ਚੰਗੀ ਤਰ੍ਹਾਂ ਨਾਲ ਮੈਸ਼ ਕਰਕੇ। ਇਹ ਆਲਰੇਡੀ ਮੈਸ਼ ਹੋ ਗਿਆ ਹੋਊਗਾ, ਪਰ ਤੁਸੀਂ ਇਹਦੇ ਵਿੱਚ ਇਹਨੂੰ ਮੈਸ਼ਰ ਨਾਲ ਚੰਗੀ ਤਰ੍ਹਾਂ ਨਾਲ ਫਿਰ ਇੱਕ ਵਾਰ ਮੈਸ਼ ਕਰ ਲੈਣਾ।
ਤਾਂ ਕਿ ਇਹ ਆਪਣਾ ਪ੍ਰੋਪਰ ਤਰੀਕੇ ਨਾਲ ਬਣ ਸਕੇ। ਜਿਵੇਂ ਕਿ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਦੋ ਅੰਬਾਂ ਦੀ ਜਿਹੜੀ ਪਿਊਰੀ ਸੀਗੀ ਉਹ ਐਡ ਕਰ ਦੇਣੀ ਆ ਅਤੇ ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ ਨਾਲ ਅਤੇ ਹੌਲੀ ਹੌਲੀ ਇਹਨੂੰ ਕੁੱਕ ਕਰਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰਾਂਗੇ ਇਮਲੀ ਦਾ ਪਾਣੀ, ਜੋ ਕਿ ਦੋ ਚਮਚ ਇਮਲੀ ਦਾ ਪਾਣੀ ਤੁਸੀਂ ਬਣਾ ਕੇ ਇਹਦੇ ਵਿੱਚ ਐਡ ਕਰ ਸਕਦੇ ਹੋ ਖਟਾਸ ਦੇਣ ਵਾਸਤੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸ਼ੱਕਰ ਪਾਵਾਂਗੇ, ਜੋ ਕਿ ਇੱਕ ਤੋਂ ਦੋ ਚਮਚ, ਜੇ ਕਿਸੇ ਨੂੰ ਜ਼ਿਆਦਾ ਸਵੀਟ ਪਸੰਦ ਹੈ ਤਾਂ ਉਹ ਹੋਰ ਵੀ ਇਹਦੇ ਵਿੱਚ ਐਡ ਕਰ ਸਕਦਾ। ਅਤੇ ਫਿਰ ਇਹਨੂੰ ਕੁੱਕ ਕਰੀ ਜਾਵਾਂਗੇ ਆਪਾਂ ਸਲੋ ਆਂਚ 'ਤੇ। ਉਸ ਤੋਂ ਬਾਅਦ ਹੁਣ ਆਪਾਂ ਇੱਕ ਤੜਕਾ ਰੈਡੀ ਕਰਨਾ। ਇਹ ਆਪਸ਼ਨਲ ਹੈ, ਜੇ ਤੁਸੀਂ ਚਾਹੋ ਤਾਂ ਪਾ ਸਕਦੇ ਆ। ਆਇਲ ਗਰਮ ਕਰਕੇ ਉਹਦੇ ਵਿੱਚ ਆਪਾਂ ਸੁੱਕਾ ਧਨੀਆ ਅਤੇ ਜੀਰਾ, ਆਪਾਂ ਉੱਤੋਂ ਇਹਨੂੰ ਤੜਕਾ ਦੇਵਾਂਗੇ, ਜਿਹਦੇ ਨਾਲ ਇਹਦਾ ਫਲੇਵਰ ਜਿਹੜਾ ਹੈ ਇਨਹੈਂਸ ਹੋ ਜਾਏਗਾ ਚੰਗੀ ਤਰ੍ਹਾਂ ਨਾਲ। ਅਤੇ ਆਪਾਂ ਇਹਨੂੰ ਕਵਰ ਕਰਕੇ ਥੋੜ੍ਹੀ ਦੇਰ ਲਈ ਪਕਾਵਾਂਗੇ। ਹੁਣ ਇਹਦੇ ਉੱਤੋਂ ਧਨੀਆ ਪਾ ਕੇ ਤੁਹਾਡੀ ਮਾਣੀ ਰੈਡੀ ਆ। I hope ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋ ਹੋਵੇਗੀ। ਪਲੀਜ਼ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਓ। Thank you so much. ਅਤੇ ਮੈਂ ਤੁਹਾਡੇ ਲਈ ਅੱਗੇ ਤੋਂ ਹੋਰ ਨਵੀਆਂ ਨਵੀਆਂ ਰੈਸਪੀਜ਼ ਲੈ ਕੇ ਆਵਾਂਗੀ। ਤੁਸੀਂ ਨੀਚੇ ਕਮੈਂਟ ਕਰ ਸਕਦੇ ਹੋ ਕਿ ਤੁਸੀਂ ਨੈਕਸਟ ਟਾਈਮ ਕਿਹੜੀ ਰੈਸਪੀ ਦੇਖਣਾ ਪਸੰਦ ਕਰੋਗੇ। Thank you.